गली तो... ਅੱਲੀ ਆ ਕੇ ਗੱਡੀ ਆ ਨਾ ਡਰਾਈਵਰ ਇਹ ਮੈਡੀਕਲ ਹੋਏਗਾ ਅਸੀਂ ਨਹੀਂ ਕਰ ਸਕਦੇ ਸਾਹੇਤ ਕਰਾਉਣ ਲੈ ਜਾਵਾਂਗੇ ਡਰਾਈਵਰ ਉਹ ਗੱਡੀ ਨੂੰ ਟੱਕਰ ਮਾਰ ਬੰਦੇ ਉਹ ਗੱਡੀ ਖੜਾ ਦੇ ਕੇ ਮੋਟਰਸਾਈਕਲ ਦੇ ਥੱਲੇ ਦੇ ਦਿੰਦਾ ਆਹ ਕਹਣੀ ਉਹ ਤਾਂ ਕੌਣ ਨੂੰ ਘੁਮਾ ਕੇ ਲੈ ਆਉਣੀ ਮੈਂ ਬੈਟਰੀ ਆਪਣੀ ਲਾਉ ਕਰ ਲੱਗੀ ਆ ਉਹ ਥੱਲੇ ਦੇ ਰੱਖ ਦਿੰਦਾ ਆਹ ਆਪਣੀ ਲਗਾਉਣਾ ਹੈ ਉਹ ਬਈ ਉਹ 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 ਵਾਧਾ ਨਹੀਂ ਕੋਈ ਬੋਲੀ ਉਹ ਬੋਲਣਾ ਆ ਉਹ ਕੋਈ ਯਾਰੇ ਯਾਰੇ ਰੱਖਾ پہلے شيخ عبدالمنن اے سان جي ڳالهه ڪندا ڳالهه ڪي بعد ਵੱਲਾਈ ਮੈਂ ਮੰਤਰਵੇਸ਼ਰਾਂ ਦੇ ਆਲਰੇਡੀ ਆਰਟੀਕੂਸ਼ਨ ਪੋਰਚਾ ਆਸਪਤਾ ਪਾਰਟੀ ਦਾ ਸੁਪੀਗੋ ਅੱਜ ਜਿਹੜਾ ਭੋਗੜਾ ਜਿਹੜਾ ਸਾਡੇ ਪੇਟੀ ਗੱਡੀ ਲੈ ਕੇ ਆ ਰਹੀ ਸੀ ਕਾਰ ਤੇ ਟਰੱਕ ਦਾ ਅਨਲੋਡ ਕੀਤਾ ਟਰੱਕ ਉਹਨੇ ਗੱਡੀ ਜਿਹੜੀ ਗੱਡੀ ਵਾਰ ਦੀ ਕੋਸ਼ਿਸ਼ ਕੀਤੀ ਤੇ ਥੋੜੀ ਸਾਈਡ ਤੇ ਲੱਗੀ ਜਦੋਂ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਏ ਨੇ ਤੇ ਉਹਨੇ ਮੋਟਰਸਾਈਕਲ ਵੀ ਸਾਡੇ ਨੰਬਰ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਛਟਾ ਲੱਗੀ ਆ ਉਨੇ ਜਨਮਾਰ ਦੀ ਕੋਸ਼ਿਸ਼ ਕੀਤੀ ਜਾਰ ਸਾਹਿਬ ਆ ਗਏ ਨੇ ਅਗਲੀ ਕਾਰਵਾਈ ਆਪਣੇ ਆਪੇ ਕਰਨਗੇ ਜਿਹੜੀ ਬੰਦੀ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਆ ਸੱਟਾਂ ਲੱਗੀਆਂ ਬਾਕੀ ਕੋਈ ਹੋਰ ਗੱਲ ਨਹੀਂ ਜਿਹੜਾ ਵੀ ਕਾਰਵਾਈ ਬਣੇਗੀ ਬਲਦੀ ਕਾਰਵਾਈ ਕਰਨਗੇ ਆ ਜਾਨ ਬਜੀ ਹੁ ਜਾ ਰਿਹਾ ਪਜੀ ਮੇਰਾ ਨਾਮ ਡਾਕਟਰ ਨਵੀਨ ਹੈ ਮੈਂ ਇੱਕ ਡਾਕਟਰ ਹਾਂ ਪ੍ਰੋਫੈਸ਼ਨਲ ਰਿਸਟ ਮੈਨੂੰ ਹੋਣੇ ਥੋੜੀ ਦੇਰ ਪਹਿਲਾਂ ਮੇਰਾ ਫੋਨ ਆਇਆ ਸੀ ਕਿ ਇੱਕ ਟਰੱਕ ਵਾਲੇ ਨੇ ਮੇਰੇ ਭਾਬੀ ਦੀ ਗੱਡੀ ਨੂੰ ਬੜੀ ਪੂਰੀ ਤਰ੍ਹਾਂ ਠੋਕਿਆ ਤੇ ਮੈਂ ਜਲਦੀ ਤੋਂ ਜਲਦੀ ਇੱਥੇ ਪਹੁੰਚਿਆ ਤੇ ਮੈਂ ਦੇਖਿਆ ਕਿ ਲੋਕੀ ਉਹਨੂੰ ਰੋਕ ਰਹੇ ਬਟ ਉਹ ਫਿਰ ਵੀ ਨਹੀਂ ਰੁਕ ਰਿਹਾ ਤੇ ਉਹਨੇ ਆਪਣੀ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਭਜਾंदे-ਭਜਾंदे ਉਹਨੇ ਮੇਰਾ ਬੁਲੇਟ ਵੀ ਮੈਂ ਬੁਲੇਟ ਤੇ ਸੀਗਾ ਉਹਨੇ ਮੇਰੇ ਵੀ ਉੱਪਰ ਗੱਡੀ ਲੰਘਾ ਦਿੱਤੀ ਹੈ ਜਾਨੀ ਨੂੰ ਚਾਹੀਉਆ ਲੇਕੇ ਲੇ ਬਿਲਕੁਲ ਬਹੁਤ ਦੂਰ ਤੋਂ ਮੈਨੂੰ ਖਰੀਜ਼ਾ ਲੈ ਕੇ ਆਇਆ ਉਹ ਤੇ ਸ਼ੁਕਰ ਹੈ ਕਿ ਮੇਰੇ ਬੁਲੇਟ ਦੇ ਕੇ ਲੈਗੜ ਸੀਗਾ ਉਹਦੇ ਕਰਕੇ ਬਚ ਗਿਆ ਮੈਂ ਨੀਤਾ ਜੀ ਕੋਈ ਹੋਰ ਹੁੰਦਾ ਤੇ ਨਹੀਂ ਬਚਣਾ ਸੀਗਾ ਮੰਗ ਕੀ ਕਰਦੇ ਪ੍ਰਸ਼ਾਦ ਮੰਗ ਮੈਂ ਕੁਝ ਨਹੀਂ ਕਰਦਾ ਮੈਂ ਇੱਕ ਪ੍ਰੋਫੈਸ਼ਨਲ ਡਾਕਟਰ ਆ ਮੈਂ ਚਾਹਨਾ ਵਾ ਕਿ ਇਹ ਬੰਦੇ ਦਾ ਪ੍ਰੋਪਰ ਮੈਡੀਕਲ ਟੈਸਟ ਹੋਵੇ ਜੋ ਐ ਕੰਮ ਕਰਦੇ ਆ ਕਿਉਂਕਿ ਇਹ ਅੱਜ ਦਾ ਇੱਕ ਕੇਸ ਨਹੀਂਗਾ ਸਾਡੇ ਕੋਲ ਦਿੱਲੀ ਦੇ ਕੇਸ ਆਉਂਦੇ ਆਲੇ ਕਿ ਮੈਂ ਚਾਹਨਾ ਕਿ ਇਹਨਾਂ ਦਾ ਪ੍ਰੋਪਰ ਡੋਪ ਟੈਸਟ ਹੋਵੇ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਐੋ ਜੀ ਕਰਵਾਈ ਹੋਣੀ ਚਾਹੀਦੀ ਹੈ ਕਿ ਦੁਬਾਰਾ ਕੋਈ ਇਦਾਂ ਦਾ ਬੰਦਾ ਦ ਕਰੇ ਕਿ ਅੱਜ ਮੈਂ ਬਚ ਗਿਆ ਕੱਲ ਨੂੰ ਕੋਈ ਹੋਰ ਹੁੰਦਾ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਜੀ ਮੋਟਰਸਾਈਕਲ ਤੇ ਟਰੱਕ ਦਾ ਐਕਸੀਡੈਂਟ ਹੋਇਆ ਠੀਕ ਹੈ ਜੀ ਕੋ ਵੈਰੀਫਾਈ ਕਰਨ ਦੇ ਆ ਵੈਰੀਫਾਈ ਕਰਨ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਬੰਦੀ ਹੋ ਕਰ ਦਿੰਨੇ ਆ ਡਰਾਈਵਰ ਨੂੰ ਨਸ਼ਾ ਹੋ ਰਿਹਾ ਕੀ ਉਹ ਮੈਡੀਕਲ ਕਰਾ ਲੈ ਜੇ ਨਸ਼ਾ ਕੀਤਾ ਹੋਇਆ ਹੈ ਤਾਂ ਕਰ ਵੀ ਆ ਦੋ ਤਿੰਨ ਕੰਨੇ ਗੱਡੀਆਂ ਟੁੱਬਦਾ ਆ ਲੋਕਾਂ ਦਾ ਕੋ ਵੈਰੀਫਾਈ ਤਸਦੀਕ ਕਰ ਲੈਣੇ ਤਸਦੀਕ ਹਾਂਜੀ ਕਿੰਨੇ ਬੰਦੇ ਜ਼ਖਮੀ ਗਿੱਤੇ ਹਾਲੇ ਤੱਕ ਕੋਈ ਆਇਆ ਮੇਰੇ ਕੋ ਜਿਹੜਾ ਪਤਾ ਲੱਗਾ ਜੇ ਹੋਰ ਕੋਈ ਆਇਆ ਤੇ ਆਪਾਂ ਕਾਰ ਵੀ ਕਰ ਦਿੰਨੇ ਆ ਉਹਦੇ ਖਾਤੇ